ਬਜ਼ੁਰਗ ਮਾਤਾ ਰਿਸ਼ਤੇਦਾਰੀ ਵਿੱਚ ਜਨਮ ਦਿਨ ਤੇ ਗਈ ਤਾਂ ਬਾਅਦ ਵਿੱਚ ਚੋਰ ਘਰੋਂ ਕਰ ਗਏ ਲੱਖਾਂ ਰੁਪਏ ਚੋਰੀ। ਫਿਲੌਰ ਵਿਖੇ ਗੁਰਦੁਆਰਾ ਬੌਲੀ ਸਾਹਿਬ ਦੇ ਨਜ਼ਦੀਕ ਇੱਕ ਘਰ ਵਿੱਚੋਂ ਲੱਖਾਂ ਰੁਪਏ ਦੀ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੀ ਮਾਲਕਣ ਬੀਬੀ ਪਰਮਿੰਦਰ ਕੌਰ ਨੇ ਦੱਸਿਆ ਕਿ ਉਹ ਰਿਸ਼ਤੇਦਾਰੀ 'ਚ ਜਨਮ ਦਿਨ ਤੇ ਗਏ ਹੋਏ ਸਨ ਕਿ ਰਾਤ ਨੂੰ ਚੋਰਾਂ ਵੱਲੋਂ ਜ਼ਿੰਦਰੇ ਤੋੜ ਕੇ ਘਰ ਵਿੱਚ ਰੱਖੇ 4,50,000 ਰੁਪਏ ਅਤੇ ਹੋਰ ਸਮਾਨ ਚੋਰੀ ਕਰਕੇ ਲੈ ਗਏ। ਉਨ੍ਹਾਂ ਦੱਸਿਆ ਕਿ ਇਹ ਪੈਸੇ ਉਨ੍ਹਾਂ ਵੱਲੋਂ ਕਿਸੇ ਵਿਅਕਤੀ ਕੋਲੋਂ ਜਗ੍ਹਾ ਲਈ ਹੋਈ ਹੈ, ਉਸ ਨੂੰ ਦੇਣੇ ਸਨ। ਉਨ੍ਹਾਂ ਕਿਹਾ, ਜਦੋਂ ਅਸੀਂ ਘਰ ਆਏ ਤਾਂ ਸਮਾਨ ਖਿਲਰਿਆ ਪਿਆ ਸੀ ਅਤੇ ਹੁਣ ਦੇਖਦੇ ਹਾਂ ਕਿ ਚੋਰ ਕੀ ਕੀ ਲੈ ਗਏ। ਤੇ ਉੱਥੇ ਹੀ ਚੋਰੀ ਦੀ ਵਾਰਦਾਤ ਕਰਨ ਵਾਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਤੇ ਉਨ੍ਹਾਂ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਚੋਰਾਂ ਨੂੰ ਕਾਬੂ ਕਰਕੇ ਉਨ੍ਹਾਂ ਦੇ ਪੈਸੇ ਦਿਵਾਏ ਜਾਣ। ਇਸ ਸਬੰਧੀ ਉਨ੍ਹਾਂ ਥਾਣਾ ਫਿਲੌਰ ਵਿਖੇ ਸੂਚਨਾ ਦੇ ਦਿੱਤੀ ਹੈ। ਮੌਕੇ ਤੇ ਏਐਸਆਈ ਜਸਵਿੰਦਰ ਸਿੰਘ ਪਹੁੰਚੇ, ਜਿਨ੍ਹਾਂ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲੌਰ ਤੋਂ PB 37 News ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਕੌਰ ਹੈ ਜੀ।
ਕੀ ਮਾਮਲਾ, ਕਹਿੰਦੇ ਪਤਾ ਲੱਗਾ ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਚੋਰੀ ਹੋਈ?
ਹਾਂਜੀ, ਮੈਂ ਕੱਲ੍ਹ ਸਾਡੇ ਨਾ ਰਿਸ਼ਤੇਦਾਰੀ ਦੇ ਵਿੱਚ ਗੁੜੀਆ ਦਾ ਬਰਥਡੇ ਸੀਗਾ, ਮੈਂ ਉੱਥੇ ਗਈ ਸੀਗੀ ਤੇ ਪੈਸੇ ਲਿਆ ਕੇ ਰੱਖੇ ਸੀ ਘਰੇ। ਅਸੀਂ ਥਾਂ ਲੈਣਾ ਸੀਗਾ, ਘਰ ਵੇਚਿਆ ਸੀਗਾ, ਨਵਾਂ ਥਾਂ ਲੈਣਾ ਸੀਗਾ ਤੇ ਉਹ ਦੇਖਿਆ ਸੀ, ਸਾਰਾ ਕੁਝ ਹੋਇਆ ਸੀ। ਅੱਜ ਪੇਮੈਂਟ ਕਰਨੀ ਸੀਗੀ, ਸਾਰਾ ਕੁਝ ਉੱਧਰ ਕਰਨਾ ਸੀਗਾ ਤੇ ਰਾਤੀ ਚੋਰੀ ਹੋ ਗਈ।
ਰਾਤੀ ਹੋਈ ਚੋਰੀ?
ਹਾਂਜੀ, ਰਾਤੀ ਚੋਰੀ ਹੋਈ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ 4.5 ਲੱਖ ਰੁਪਈਆ ਸੀਗਾ ਜੀ, 4.5 ਲੱਖ ਰੁਪਈਆ ਨਿਕਲ ਗਿਆ।
ਜਿਹੜਾ ਜਾਣੀ ਕਿ ਕੈਸ਼ ਤੁਹਾਡੇ ਕੋਲ 4.5 ਲੱਖ ਸੀ?
ਹਾਂਜੀ।
ਉਸ ਤੋਂ ਇਲਾਵਾ ਹੋਰ ਕੀ ਚੋਰੀ?
ਉਸ ਤੋਂ ਇਲਾਵਾ ਅਸੀਂ ਅਜੇ ਕੁਛ ਨਹੀਂ ਦੇਖਿਆ ਹੈਗਾ।
ਅੱਛਾ ਜੀ।
ਹਾਂਜੀ, ਉਹਨਾਂ ਦਾ ਹੀ ਖਲਾਰਾ ਪਿਆ ਜਿਹੜਾ ਪਿਆ ਆ, ਅਸੀਂ ਕੋਈ ਛੇੜਿਆ ਤੱਕ ਨਹੀਂ ਕੁਛ ਵੀ।
ਤੇ ਜਿੱਦਾਂ ਰਾਤੀ ਚੋਰੀ ਹੋਈ ਆ, ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ।
ਦੇਖ ਕੇ ਮੌਕਾ ਉਹ?
ਹਾਂਜੀ, ਮੌਕਾ ਦੇਖ ਕੇ ਗਏ ਆ ਜੀ।
ਅੱਛਾ ਜੀ।
ਹਾਂਜੀ, ਪਰ ਉਸ ਤੋਂ ਮੁੜ ਕੇ ਬਾਅਦ ਵਿੱਚ ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ ਗੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਹੈ ਜੀ, ਮੈਂ ਕਹਿੰਦੀ ਜਿਹੜੇ ਮੇਰੇ ਗਏ ਮੈਨੂੰ ਉਹੀ ਵਾਪਸ ਮਿਲ ਜਾਣ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਅੱਛਾ ਜੀ।